ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਖੱਦਰ ਦੀਆਂ ਸ਼ਰਟਾਂ ਲੈ ਕੇ ਆਈ ਹਾਂ ਜੀ, ਦੁਬਾਰਾ ਰੀਸਟਾਕ ਕੀਤੀਆਂ। ਖੱਦਰ ਦੀਆਂ ਸ਼ਰਟਾਂ ਆਉਣਗੀਆਂ, ਬਹੁਤ ਸੋਹਣੇ ਕਲਰ ਆਣਗੇ ਜੀ। ਨਵੇਂ ਡਿਜ਼ਾਈਨ ਰੀਸਟਾਕ ਕੀਤੇ ਆ ਜੀ ਆਪਾਂ, ਨਵੇਂ ਡਿਜ਼ਾਈਨ ਆਉਣ। ਡਿਜ਼ਾਈਨ ਚੈੱਕ ਕਰ ਸਕਦੇ ਹੋ। ਇਹ ਬਾਜੂ ਦਾ ਡਿਜ਼ਾਈਨ ਆਊਗਾ ਜੀ, ਇਹ ਸ਼ਰਟ ਦਾ ਫਰੰਟ ਆਊਗਾ, ਬੈਕ ਇਹਦੀ ਪਲੇਨ ਆਊਗੀ ਜੀ। ਢਾਈ ਮੀਟਰ ਦੀ ਲੈਂਥ ਹੋਊਗੀ, ਜਿੰਨਾ ਮਰਜ਼ੀ ਘੇਰਾ ਤੇ ਜਿੰਨੀ ਮਰਜ਼ੀ ਜਿਹੜੀ ਆਪਣੀ ਤੁਸੀਂ ਸ਼ਰਟ ਦੀ ਲੈਂਥ ਰੈਡੀ ਕਰ ਸਕਦੇ ਹੋ। ਮਹਿਰੂਨ ਕਲਰ ਆਊਗਾ ਜੀ, ਆਫ ਵਾਈਟ ਕਲਰ ਆਊਗਾ ਜੀ ਇਹਦੇ ਵਿੱਚ, ਰੈੱਡ ਆ ਗਿਆ ਜੀ, red colour, maroon, off white, mustard colour ਆ ਗਿਆ ਜੀ, ਬਹੁਤ ਸੋਹਣਾ ਮਸਟਰਡ ਕਲਰ ਆ ਗਿਆ ਜੀ। ਐਂਡ ਇੱਕ ਆਊਗਾ ਜੀ ਆਪਣੇ ਕੋਲੇ ਕਾਫੀ ਕਲਰ, ਕਾਫੀ ਕਲਰ। ਇਹ ਵਾਲੇ ਇਹਦੇ ਪੰਜ ਕਲਰ ਆਣਗੇ ਜੀ ਇਸ ਡਿਜ਼ਾਈਨ ਦੇ ਵਿੱਚ। ਤੁਸੀਂ ਕੋਈ ਵੀ ਸ਼ਰਟ ਲੈਣੀ ਹੈ ਜੀ, ਔਰ ਸ਼ਰਟ ਦਾ ਜਿਹੜਾ ਪ੍ਰਾਈਸ ਰਹੂਗਾ ਜੀ, ਬਾਰਾਂ ਸੌ ਰੁਪਏ ਸ਼ਰਟ ਰਹੂਗਾ ਜੀ, ਬਾਰਾਂ ਸੌ ਰੁਪਏ ਸ਼ਰਟ ਰਹੂ, ਸ਼ਿਪਿੰਗ ਫ੍ਰੀ ਰਹੂਗੀ ਜੀ। ਨੈਕਸਟ ਜਿਹੜਾ ਰਹੇਗਾ ਜੀ ਆਪਣਾ ਸ਼ਰਟ ਦਾ ਡਿਜ਼ਾਈਨ, ਇਹ ਵੀ ਡਿਫਰੈਂਟ ਜਿਹਾ ਡਿਜ਼ਾਈਨ ਹੈ, ਬਹੁਤ ਸੋਹਣਾ ਮਸਟਰਡ ਕਲਰ ਦੇ ਉੱਤੇ ਬਣਿਆ ਹੋਇਆ ਜੀ, ਬਹੁਤ ਸੋਹਣਾ ਡਿਫਰੈਂਟ ਜਿਹਾ ਡਿਜ਼ਾਈਨ ਹੈ ਜੀ ਇਹ। ਇਹਦੀਆਂ ਵੀ ਬਾਜੂ ਬਣੀਆਂ ਹੋਈਆਂ ਜੀ। ਇਹ ਦੁਬਾਰਾ ਰੀਸਟਾਕ ਕੀਤਾ ਜੀ ਆਪਾਂ, ਨਵਾਂ ਡਿਜ਼ਾਈਨ ਹੈ। ਬਾਜੂ ਤੇ ਵੀ ਦੇਖੋ, ਫਲਾਵਰ ਦੇਖੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ ਜੀ। ਇਹਦੇ ਵਿੱਚ ਵੀ ਆਪਣੇ ਕੋਲੇ ਮਸਟਰਡ ਕਲਰ ਆ ਗਿਆ ਜੀ, ਮਹਿਰੂਨ ਕਲਰ ਆ ਗਿਆ, ਆਫ ਵਾਈਟ ਕਲਰ ਆ ਗਿਆ, ਇਹ ਰੈੱਡ, ਸੌਰੀ, ਰੈੱਡ ਰੈੱਡ ਜਿਹਾ ਕਲਰ ਹੈ, ਬਲੱਡ ਰੈੱਡ ਕਲਰ ਹੈ, ਆਫ ਵਾਈਟ ਆ ਗਿਆ ਜੀ, ਕਾਪਰ ਕਲਰ, ਕਾਫੀ ਕਲਰ ਕਹਿੰਦੇ ਆ ਜਿਹਨੂੰ ਆਪਾਂ, ਕਾਪਰ ਕਲਰ ਆ ਗਿਆ ਜੀ, ਇੱਕ ਆ ਗਿਆ ਜੀ ਮਹਿਰੂਨ ਕਲਰ। ਪੰਜ ਹੀ ਕਲਰ ਇਹਦੇ ਆ ਗਏ ਜੀ। ਬਹੁਤ ਸੋਹਣੀਆਂ ਸ਼ਰਟਾਂ ਰਹਿਣਗੀਆਂ, ਬਾਰਾਂ ਸੌ ਰੁਪਏ ਸ਼ਿਪਿੰਗ ਫ੍ਰੀ ਤੇ ਆਪਾਂ ਤੁਹਾਨੂੰ ਇਹ ਦੇ ਦਾਂਗੇ ਜੀ। ਇੱਕ ਆਪਣੇ ਕੋਲੇ ਆਊਗਾ ਜੀ ਮਸਟਰਡ, ਖੱਦਰ ਦੀਆਂ ਸ਼ਰਟਾਂ ਰਹਿਣਗੀਆਂ ਸਾਰੀਆਂ, ਬਹੁਤ ਸੋਹਣਾ ਸਟੱਫ ਆ। ਮਸਟਰਡ ਕਲਰ ਆ ਗਿਆ ਜੀ ਇਹਦਾ, ਇਹ ਵਾਲਾ ਘੇਰਾ ਆਊਗਾ ਜੀ। ਇਹ ਦੋ ਸ਼ਰਟਾਂ ਸਿਰਫ ਮਸਟਰਡ ਤੇ ਹੀ ਬਣੀਆਂ ਹੋਈਆਂ ਨੇ। ਇਹਦਾ ਘੇਰਾ ਆਊਗਾ ਜੀ, ਵਿਚਾਲੇ ਸਾਰੀ ਬੂਟੀ ਆਊਗੀ। ਇਹ ਆਊਗੀ ਜੀ ਇਹਦੀ ਬਾਜੂ ਦਾ ਡਿਜ਼ਾਈਨ। ਇਹਦੇ ਵਿੱਚ ਦੋ ਕਲਰ ਮਿਲ ਜਾਣਗੇ ਜੀ, ਆਫ ਵਾਈਟ ਮਿਲੂ ਤੇ ਮਸਟਰਡ ਮਿਲ ਜੂਗਾ ਜੀ। ਪ੍ਰਾਈਸ ਰਹੂਗਾ ਬਾਰਾਂ ਸੌ ਰੁਪਏ ਸ਼ਰਟ। ਇੱਕ ਆਪਣੇ ਕੋਲੇ ਮਿਲ ਜੂਗਾ ਜੀ ਪੂਰਾ ਹੈਵੀ ਦੇ ਵਿੱਚ ਖੱਦਰ ਦੀਆਂ ਸ਼ਰਟਾਂ, ਤੇ ਖੱਦਰ ਦੇ ਬਾਗ ਵੀ ਆਪਣੇ ਕੋਲੇ ਮਿਲ ਜਾਣਗੇ ਜੀ। ਬਾਗ ਦਾ ਜਿਹੜਾ ਪ੍ਰਾਈਸ ਰਹੂ ਸਤਾਰਾਂ ਸੌ ਪੰਜਾਹ ਰੁਪਏ ਔਰ ਸ਼ਰਟ ਦਾ ਜਿਹੜਾ ਪ੍ਰਾਈਸ ਹੈ ਜੀ ਬਾਰਾਂ ਸੌ ਰੁਪਏ, ਸ਼ਿਪਿੰਗ ਫ੍ਰੀ ਦੇ ਵਿੱਚ ਰਹਿਣਗੇ ਜੀ ਦੋਨੇ ਚੀਜ਼ਾਂ। ਇਹਨਾਂ ਵਿੱਚੋਂ ਕੋਈ ਵੀ ਬਾਗ ਜਾਂ ਸ਼ਰਟ ਤੁਹਾਨੂੰ ਪਸੰਦ ਆਉਂਦੀ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ WhatsApp ਤੇ ਬੁੱਕ ਕਰ ਸਕਦੇ ਹੋ ਜੀ। ਧੰਨਵਾਦ ਜੀ।